Guys, welcome back to. ਤੋ ਬਾਈ ਅੱਜ ਦਾ ਵਲੌਗ ਸਟਾਰਟ ਹੋਇਆ, ਸਟਾਰਟ ਤਾਂ ਕੀ ਹੋਇਆ, 2-3 ਵੱਜ ਗਏ। ਆਪਣੇ ਭਰਾ ਹਾਈ ਕਰਦੇ।
ਹਾਏ ਦੋਸਤ, ਹਾਏ ਹੇ ਗਾਇਸ, ਲਵ you.
ਤੇ ਆਪਣਾ ਕਿਹੜਾ ਸਟੇਡੀਅਮ ਹੈ?
ਆ ਭਾਈ ਆ ਚੰਡੀਗੜ੍ਹ ਸਟੇਡੀਅਮ।
ਇਹ ਬਾਈ ਆਪਣੇ ਇੱਥੇ ਚੱਲਦਾ ਹੋਇਆ ਕੰਮ।
स्टेडियम है चंडी, इसमें भाई यहाँ पे विराट कोहली आए थे।
ਤੇ ਇੱਥੇ ਸਾਕਾ ਲਾਕਾ ਬੰਮ ਇੱਥੇ ਸਾਕਾ ਲਾਕਾ ਬੁਮ ਬੁਮ ਆਏ ਹੋਏ ਆ।
टेस्ट में अभी ओवर।
ਸਟੇਡੀਅਮ ਹੈ ਬਾਈ ਤੇ ਆ ਬਾਗ ਬਗੀਚੇ ਲੱਗੇ ਹੋਏ ਆ ਚਾਰੇ ਪਾਸੇ ਤੇ ਵਧੀਆ ਸਿਸਟਮ ਹੈ ਕੁੱਲ ਮਿਲਾ ਕੇ। ਇੱਥੇ ਅੰਦਰ ਪਲੇਅਰ ਵੀ ਨੇ, ਬੈਡਮਿੰਟਨ ਵਗੈਰਾ ਖੇਡਦੇ ਨੇ। ਤੇ ਆ ਸਵਾਈ ਮਾਨ ਸਿੰਘ ਹੈ, ਸ਼ਹੀਦ ਭਗਤ ਸਿੰਘ ਇੰਦੌਰ ਸਟੇਡੀਅਮ ਹੈ, ਗ੍ਰਾਮ ਪੰਚਾਇਤ NSTR। ਹੋਰ ਬਾਈ ਆ ਕੰਮ ਬੁੰਟਿਆਂ ਦਾ ਕੰਮ ਕਰਦੇ ਹੋ? ਇਹ ਬਾਈ ਆਪਣੇ ਇੱਥੇ ਆ ਬਾਗ ਬਗੀਚਾ ਇਹਨਾਂ ਨੇ ਸੰਭਾਲ ਰੱਖਿਆ ਤੇ ਵਧੀਆ ਹੈ ਨਾ ਕਿੰਨਾ ਹੈ। ਕਿਵੇਂ ਅੰਦਰ ਵੀਡੀਓ ਬਣਾ ਸਕਦੇ ਆ? ਤੇ ਪਾਸੋਂ ਆਏ ਆ ਬਾਈ ਯਾਰ ਅਸੀਂ ਤਾਂ। ਤੇ ਵਧੀਆ ਸਟੇਡੀਅਮ ਹੈ, ਇੱਥੇ ਫਲੈਸ਼ ਲਾਈਟਾਂ ਲੱਗੀਆਂ ਹੋਈਆਂ ਨੇ ਤੇ ਅੰਦਰ ਦਾ ਮਾਹੌਲ ਤੁਹਾਨੂੰ ਦਿਖਾਈਏ ਤਾਂ ਬਾਈ ਇਹ ਲੱਗੂਗਾ ਕਿਵੇਂ ਬਹੁਤ ਵੱਡਾ ਸਟੇਡੀਅਮ। ਅੰਦਰ ਆਵਾਜ਼ ਤੁਹਾਡੀ ਇੱਕੋ ਹੋਊਗੀ। ਸਾਹਮਣੇ ਬਾਲਾ ਜੀ ਦੀ ਫੋਟੋ ਲੱਗੀ ਹੋਈ ਹੈ। ਸਵਾਦ ਹੈ ਬਾਬੇ, ਸਵਾਦ ਕੁੱਲ ਮਿਲਾ ਕੇ। ਆ ਪਲੇਅਰ ਬਣਾਏ ਹੋਏ ਆ, ਦੇਖ ਲਓ ਬਾਈ। ਤੇ ਅੰਦਰ ਕਮਰੇ ਨੇ ਤੇ ਠੀਕ ਹੈ ਬਾਈ, ਤੁਹਾਨੂੰ ਹੋਰ ਕੁਝ ਵੀ ਦਿਖਾਉਣੇ। ਉੱਤੇ ਦਾ ਮਸ਼ੀਨਰੀ ਤੁਸੀਂ ਦੇਖ। भाई के पास आई बॉल और ये चल भाई, वाह यार, थोड़ा सा मिस हो गई। और भाई क्या हाल है?
ਵਧੀਆ।
ਆ ਦੇਖੋ ਭਾਈ, ਸਵਾਦ ਚੈੱਕ ਕਰੋ।
ਵਾਲੀ ਬੋਲ।
ਲੈ ਭਾਈ, ਇੱਕ ਸ਼ਾਟ ਤਾਂ ਦਿਖਾ ਦੇ, ਆਡੀਅੰਸ ਉਡੀਕਦੀ ਹੈ ਕਿ ਛੱਕਾ ਕਦੋਂ ਮਾਰੂਗਾ। ਲੈ ਭਾਈ, ਖੜ ਗਏ ਨੇ, ਅੜ ਗਏ ਨੇ ਜੱਟ ਬਿੱਤੂ ਰਨ ਪਲੇਵਾ ਕੋ। ਲੈ ਭਾਈ, ਬਾਲ ਆਉਂਦੀ ਹੈ, ਲੇਦਰ ਵਾਲੀ ਬਾਲ ਨਾਲ ਖੇਡੀ ਜਾਂਦੇ ਮੁੰਡੇ। ਇਹ 4 ਬਾਈ 4 ਰਨ ਕੇ ਲਈ ਗੋਲ ਭਾਈ। ਡਬਲ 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 ਭਾਈ, ਬਾਲ ਹੋਈ ਮਿਸ ਔਰ ਓ ਵਾਲ ਡੋ ਗੁੱਡ। ਵਾਹ ਯਾਰ ਰਜਤ, ਕੀ ਕਰਨ ਲੱਗ ਰਿਹਾ? ਆ ਜਾ ਇਨ। ਆਊਟ ਆਊਟ ਆਊਟ, ਆ ਜਾ। ये भाई बॉल
ਆ ਤਾਂ ਚੱਕਤਾ ਫੱਟਾ।
लेदर वाली बॉल है। अरे ब्रो ब्रो ब्रो, ओ ब्रो, बॉल ब्रो को दे दी है गाइस। तो गाइस देखे, छक्के मार रहे हैं ਮੁੰਡੇ। ਤੁਹਾਨੂੰ ਹੋਰ ਦਿਖਾਣੇ ਆ। ਆ ਸਟੇਡੀਅਮ ਮਾਨ ਸਿੰਘ ਸਟੇਡੀਅਮ। ਕਿਸੋ ਸਟੇਡੀਅਮ ਆ? ਆ ਕਿਹੜਾ?
ਮਾਨ ਸਿੰਘ ਸਟੇਡੀਅਮ।
ਸਵਾਈ ਮਾਨ ਸਿੰਘ ਸਟੇਡੀਅਮ 'ਚ ਆਏ ਆ ਬਾਈ, ਤੁਹਾਨੂੰ ਦਿਖਾਉਣੇ ਆ। ਵਧੀਆ ਪਾਰਕ ਬਣਿਆ ਹੋਇਆ ਇੱਕ ਸਾਈਡ ਤੇ। ਆਪਾਂ ਮਾਰਕੀਟ 'ਚ ਸੀਗੇ ਤੇ ਇਹ ਆਪਣੇ ਬਾਈ ਨੇ ਤੇ ਬਾਈ ਬਣਾਉਂਦਾ ਚਾਹ ਪਿਆ ਦੇ ਸਾਹਮਣਾ ਯਾਰ, ਵਧੀਆ ਜੀ। ਤੇ ਵਧੀਆ ਚਾਹ ਪੀ ਕੇ ਕੱਲ ਆਪਣਾ ਇਹਦੀ ਬਾਈ ਦੀ ਇੰਸਟਾ ਆਈਡੀ ਨਿਜ਼ਾਮ ਜਸਲੇਰਾ ਫੋਲੋ ਕਰੋ ਬਾਈ ਨੂੰ, ਇਹਦੀ ਵੀਡੀਓ ਆਊਗੀ, ਘੈਂਟ ਘੈਂਟ ਪਾਵਾਂਗੇ ਹੁਣ।
ਮੇਰੀ ਵੀਡੀਓ ਬਣਾ ਦੇ ਯਾਰ।
ਆ ਮੇਰੀ ਜਾਨ ਹੈ ਬਾਈ ਸਾਵਰਾ। ਤੇ ਆਪਣੇ ਬਾਈ ਦੇਸੀ ਘਿਓ ਕਿਸੇ ਨੇ ਲੈਣਾ ਹੈ ਬਾਈ, ਸੰਪਰਕ ਕਰੋ ਬਾਈ ਨਾਲ। ਨੰਬਰ ਬੋਲਦਾ ਬਾਈ ਤੁਹਾਡੇ, ਬੋਲਦੇ ਬਾਈ।
8824512970।
ਬਾਈ ਦੇਸੀ ਘਿਓ ਫੁੱਲ ਗਾਰੰਟੀ ਘਰ ਕੋ ਕੀ ਹੈ और दादी नहीं आपका हाथों का बिलोवे है नी, ਪਿਓਰ ਘੀ ਹੈ ਬਾਈ। ਕਰ ਲੈਣਾ ਫੋਲੋ ਕਰੋ, ਲਾਈਕ ਫੋਲੋ ਕੇ ਕਰੋ, ਸੰਪਰਕ ਕਰੋ ਬਾਈ ਨੂੰ। ਤੇ ਹੁਣ ਚਾਹ ਚੂ ਪੀ ਕੇ ਆਪਾਂ ਚੱਲਾਂਗੇ ਘਰ ਨੂੰ, ਘਰੇ ਜਾ ਕੇ ਤੁਹਾਨੂੰ ਮਿਲਦੇ ਹਾਂ। ਹੁਣ ਚੱਲੇ ਆਪਾਂ ਘਰੇ, ਆਵਾਜ਼ ਤਾਂ ਤੁਹਾਨੂੰ ਘੱਟ ਹੀ ਆਊਗੀ ਕਿਉਂਕਿ ਬਾਈਕ ਤੇ ਆ। ਤੇ ਆਪਣੇ ਭਰਾ ਮੈਨੂੰ ਛੱਡਣ ਵਾਸਤੇ ਆਏ ਨੇ ਨਾਲ।
और पाजी की हाल है?
ਬਾਜੀਆਂ ਨੂੰ ਹਾਈ ਕਰ ਬਾਈ, ਗੱਲ ਦੱਸ।
आप हाँ हाय गाइस, कैसे हो आप लोग?
ਪੰਜਾਬੀ ਬੋਲ ਯਾਰ।
ਓ ਕਿੱਦਾਂ ਹੋ ਤੁਸੀਂ?
ਹਾਂ, ਤੇ ਹੁਣ ਆਪਾਂ ਜਾਂਦੇ ਤੇ ਆਪਣਾ ਸਪਲੈਂਡਰ ਝੋਟਾ ਜਾਂਦਾ ਖਿੱਚੀ।
ਮਾਰਦੇ ਹੋ ਲਲਕਾਰੇ।
ਤੇ ਹੁਣ ਆਪਾਂ ਜਾਵਾਂਗੇ ਘਰੇ, ਘਰੇ ਜਾ ਕੇ ਕਰਾਂਗੇ ਗੱਲਾਂ ਬਾਤਾਂ।
ਚੱਲਾ ਅੱਜ ਲਾਣੇ ਪੈਗ ਕਰਾਰੇ ਕਰਾਰੇ।
ਅੱਗ ਲਾ ਦਾਂਗੇ ਇਸ ਸਾਈਡ ਤੇ ਉੱਤੇ ਸਾਈਡ।
ਯਾਰ ਆ ਕੀ ਬਣਿਆ ਓਏ?
ਆ ਇੱਥੇ ਟਾਵਰ ਬਣੀ ਜਾਂਦਾ ਬਈ।
ਆ ਦੇਖ ਭਾਈ ਪਾਕਿਸਤਾਨ ਆਪਣਾ ਹੈ ਮਾਹੌਲ ਹੁਣ ਦੇਖੀ ਤੂੰ ਇੱਥੇ
ਆਹ ਦੇਖੋ ਬਈ ਮਾਹੌਲ ਹੈ ਜਮਾ ਟਿੱਬੇ ਵਾਲਾ, ਟਿੱਬਿਆਂ ਦਾ ਪੁੱਤ ਹੈ।
ਹਰਿਆਲੀ ਹਰਿਆਲੀ ਹੋ ਗਈ।
ਸਵਾਦ ਆਉਂਦਾ ਹੋਣਾ ਬਾਈ ਤੁਹਾਨੂੰ ਉਸ ਟਾਈਮ, ਵਧੀਆ ਵਿਊ ਆਉਂਦਾ ਹੋਣਾ। ਆਹ ਦੇਖੋ ਬਾਈ ਵਿਊ ਯਾਰ, ਚੈੱਕ ਕਰੋ ਯਾਰ ਬਾਈ ਵਿਊ। ਆਹ ਦੇਖੋ।
ਯਾਰ ਇੱਥੇ ਫੋਟੋ ਫੋਟੋ ਖਿਚਾਈ ਹੋਈ।
ਓਏ ਵਧੀਆ ਫੋਟੋ ਖਿੱਚੀ ਨਾ।
ਹੋਰ ਯਾਰ
ਉਹ ਦੇਖੋ ਉਧਰ ਤੇ ਆਹ ਆਪਣਾ ਵਿਊ ਦੇਖ ਲਓ, ਬਾਈਕ ਜਾਂਦੀ ਹੈ ਉੱਡੀ ਸਪਲੈਂਡਰ ਹੈ ਸਭ
ਛੋਟਾ ਹੈ ਭਰਾ ਛੋਟਾ।
ਤੇ ਘਰੇ ਜਾ ਕੇ ਗੱਲਾਂ ਬਾਤਾਂ ਕਰਾਂਗੇ, ਠੀਕ ਆ। ਬਾਹਰ ਪਹੁੰਚ ਗਿਆ ਘਰੇ ਤੇ ਸਾਡਾ ਮਾਮਾ ਦੇਖੋ ਕਿੱਥੇ ਬੈਠਾ ਹੈ। ਮਾਮਾ ਬੈਠਾ ਖੰਭੇ ਤੇ।
ਤੇ ਮਾਮੀ ਦਾ ਵੇਟ ਕਰੀ ਜਾਨਾ ਆ,
ਮਾਮਾ ਬੈਠਾ ਖੰਭੇ ਤੇ। ਮਾਮਾ ਕੀ ਚੱਕਰ ਹੈ? ਹੈ ਕਿਹਦਾ ਵੇਟ ਕਰੀ ਜਾਂਦਾ ਹੈ?
ਮਾਮੀ ਦਾ ਵੇਟ ਕਰਦਾ ਹੈ, ਮਾਮੀ ਦਾ।
ਸਹੀ ਦੱਸ, ਮਾਮੀ ਦਾ ਵੇਟ ਕਰਦਾ ਹੈ।
ਹੋਰ
ਹੋਰ ਪਹੁੰਚ ਤਾਂ ਗਏ। ਉਹ ਭਾਣ
ਮਾਮੀ ਨਾਲ ਪਿਆਰ ਹੋ ਗਿਆ ਮਾਮਾ ਨੂੰ।
ਅੱਛਾ, ਅੰਦਰ ਲਿਆ ਮੋਟਰਸਾਈਕਲ ਬਾਬੇ, ਅੰਦਰ ਗੇਟ ਖੋਲਦੇ ਆ ਫਿਰ।
ਪਾਲੀਏ ਕਿਹੜਾ ਅੰਦਰ ਕੀ ਕਰਾਂਗੇ? ਗੇਟ ਖੋਲ।
ਤੇ ਆਉਂਦਾ ਸਪਲੈਂਡਰ ਦੱਬੇ ਰੱਖਿਆ ਲੈ। ਤੇ ਆਪਾਂ ਪਹੁੰਚ ਗਏ ਘਰੇ। ਆ ਜਾਓ ਬਾਈ। ਸੀਸਿਆਂ ਦੀ ਹੋੜ ਕਰੇ ਮੇਰੇ ਨਾਲ ਜਮਾਨਾ ਸੋਹਣੀ, ਇੱਕ ਨਾਲ ਅੱਖ ਰੱਖੇ ਦੂਜਾ ਅੱਖ ਵਾਨਾ। ਤੇ ਵਧੀਆ ਪਹੁੰਚ ਗਏ ਘਰੇ। ਤੇ ਹੁਣ ਬਾਈ ਆ Bhaana Sidhu ਵਾਲਾ ਜੋ ਸਿਸਟਮ ਚੱਲ ਰਿਹਾ ਤੁਸੀਂ ਦੇਖਿਆ ਹੋਣਾ, ਉਹ ਤੇ ਸਪੋਰਟ ਕਰੋ ਬਾਈ ਵੀਰ ਬਣ ਕੇ ਜਿੰਨਾ ਹੋ ਸਕੇ। I support Bhana Sidhu, I support Bhana Sidhu, hashtag Bhana Sidhu ਦਾ ਵੱਧ ਤੋਂ ਵੱਧ ਯੂਜ਼ ਕਰੋ। ਤੇ ਬੰਦੇ ਜਿਹੜੇ ਨਾਲ ਹੈ ਨਾ, ਇੱਕ ਹਿੱਕ ਠੋਕ ਕੇ ਮਤਲਬ ਖੜੋ ਯਾਰ ਉਹਦੇ ਨਾਲ ਬਈ, ਆ ਸੱਚਾ ਬੰਦਾ ਹੈ, ਕੋਈ ਚੱਕਰ ਨਹੀਂਗਾ। ਬਾਕੀ ਆਪਾਂ ਪਹੁੰਚ ਗਏ ਘਰੇ, ਬਾਕੀ ਦੇਖਦੇ ਆ ਸਿਸਟਮ ਕਰਦਾ। ਕਿੱਲਾ ਕੱਢਿਆ ਪਿਆ ਬਾਹਰਲੇ ਪਾਸੇ।
ਤੇ ਇੱਧਰ ਤਾਂ ਕੋਈ ਹੈ ਨਹੀਂ, ਸ਼ਾਇਦ ਅੰਦਰ ਹੀ ਹੋਣਗੇ ਸਾਰੇ, ਤੇ ਅੰਦਰ ਜਾਈ ਜਾਂਦੇ ਆ। ਹੋਰ
ਕੀ ਹਾਲ ਹੈ? ਹੈਲੋ ਗਾਇਸ,
ਆ ਮੇਰੇ ਮਾਮੇ ਦਾ ਮੁੰਡਾ ਹੈ ਤੇ ਮੈਂ ਇਹਦੀ ਭੂਆ ਦਾ ਮੁੰਡਾ, ਜਾਣਦੇ ਹੋਵੋਗੇ, ਕਦੇ ਰਹਿੰਦੇ ਸੀ। ਤੇ ਆ ਵੱਡਾ ਮਾਮਾ ਅੰਦਰ ਜਿਹੜਾ ਅਜੇ ਲੀੜੇ ਹੀ ਲਾਈ ਜਾਂਦਾ ਹੈ ਤੜਕੇ ਦਾ, ਪਤਾ ਨਹੀਂ ਕੀ ਹਿਸਾਬ ਹੈ ਬਾਬੇ। ਬਾਬੇ ਬੋਡੀ ਤਾਂ ਦਿਖਾ ਦੇ ਯਾਰ। ਮਾਮਾ ਆਰਮੀ ਦੀ ਤਿਆਰੀ ਕੀਤੀ ਸੀ, ਉਸ ਤੋਂ ਬਾਅਦ ਛੱਡਤੀ ਉਹਨੇ। ਲੈ ਬਾਬੇ, ਆ ਬੰਦੇ ਦੀ ਚੈਸਟ ਦੇਖੋ ਤੁਸੀਂ। ਕਹਿੰਦਾ ਮਰਦਾਂ ਦੇ ਵਾਲ ਹੁੰਦੇ ਆ ਬਾਬੇ, ਜਨਾਨੀਆਂ ਦੇ ਨਹੀਂ। ਪਿੱਕੂ ਸਾਡੀ ਮੈਮ, ਮੈਮ ਜੀ ਤੇਰੇ ਵਾਸਤੇ ਅੱਜ ਆ ਗਿਆ, ਤੇਰਾ ਸਮਾਨ ਲੈ ਕੇ ਆਇਆ ਸੀਗਾ ਪਿੱਕੂ ਦਾ ਅੱਜ। ਆ ਦੇਖੋ, ਖਾਣ ਲੈ ਉਧਾਰ ਖਾਤਰ ਤੁਸੀਂ, ਤੁਹਾਡੇ ਵਾਸਤੇ ਤਾਂ ਲਿਆਉਣਾ ਹੀ ਪੈਂਦਾ ਫਿਰ, ਡੇਲੀ ਦਾ ਕੰਮ ਹੋ ਗਿਆ। ਆ ਹੋ ਗਿਆ ਪਿੱਕੂ ਦਾ ਸਮਾਨ।
ਮਿਠਾਈ ਤਾਂ ਸਾਡੀ ਡੇਲੀ ਆਉਣ ਲੱਗ ਗਈ।
ਆ ਬਾਬੇ ਮਿਲ ਕੇ ਚੱਕ ਸੰਗਮ। ਆ ਦੇਖ ਪਿੱਕੂ ਤੇਰੇ ਵਾਸਤੇ।
ਉਹ ਲੈ ਲੂੰਗੇ।
ਥਾਰ ਜੀ ਇਨਾ ਇਨਾ। ਓਏ ਪਿੱਕੂੜੀ ਆ ਜਾ, ਤੇਰੀ ਚੀਜ਼ੀ ਲੈ ਆਓ ਤੋ। ਐ ਪਿੱਕੂ ਤੇਰੇ ਵਾਸਤੇ ਲੈ ਆਓ ਤੋ।
ਯਾਰ ਮੂੰਗ ਪੜਿਆ ਤਾਂ ਤੂੰ ਪੜੇ ਮੂੰਗ ਕਿਲੋ ਇੱਕ ਦੋ ਹੈ।
ਤੇ ਠੀਕ ਹੈ, ਹੁਣ ਮਿਲਦੇ ਹਾਂ ਬਾਅਦ ਚ ਤੁਹਾਨੂੰ।
ਪਕਵਾਨ ਬੇ ਪੀਣੇ ਪੂਣੇ।
ਕਿੱਦਾਂ ਗਾਇਸ, ਹੋਪਫੁਲੀ ਸਾਰੇ ਘੈਂਟ ਹੋਗੇ। ਤੇ ਬਾਈ ਇੱਕ ਗੱਲ ਕਰਨੀ ਸੀ ਸਾਰਿਆਂ ਨਾਲ, Support for Bhaana Sidhu ਬਾਈ ਧੱਕ ਪਾ ਰੱਖੀ ਹੈ ਪੰਜਾਬ ਵਾਲਿਆਂ ਨੇ, ਕਰਨਾਲ ਵਾਲਿਆਂ ਨੂੰ ਸੌਣ ਲੱਗੇ ਆਹ ਸਵਾਦ ਲਿਆ ਤਾ। ਧੱਕਾ ਤਾਂ ਐ, ਜੇ ਧੱਕਾ ਕਰੋਗੇ ਨਾ ਤਾਂ ਧੱਕਾ ਹੀ ਮਿਲੂਗਾ ਜਵਾਬ 'ਚ। ਸਾਡਾ ਚੱਲਦਾ ਧੱਕਾ ਸੀ ਫਿਰ ਤਾਂ ਕਰਦੇ ਆ ਬਾਈ। ਟਰੈਕਟਰ ਜਾਂਦੇ ਆ ਸ਼ੌਂਕ ਦੇ, ਬੈਰੀਕੇਡ ਜੇ ਪਾੜਦੇ ਜਾਂਦੇ ਆ। ਵਾਹ ਬਈ ਵਾਹ, ਸਵਾਦ ਲਿਆ ਤਾ ਪੰਜਾਬ ਵਾਲਿਆਂ, ਸੌਂਹ ਲੱਗੇ ਸਵਾਦ ਲਿਆ ਤਾ। ਤੇ ਬਾਈ ਸਾਰੇ Support for Bhaana Sidhu, ਰੀਲਾਂ ਪਾਓ, ਧੱਕ ਪਾ ਦਿਓ, ਪਤਾ ਲੱਗ ਜਾਣਾ ਚਾਹੀਦਾ ਹੈਗੇ ਬੰਦੇ, ਟੈਨਸ਼ਨ ਨਹੀਂ ਲੈਣੀ ਬਾਈ। ਤੇ ਅੱਜ ਦਾ ਵਲੋਗ ਇੰਨਾ ਹੀ ਸੀਗਾ ਬਾਈ, ਦੇਖ ਲਓ ਮਾੜਾ ਮੋਟਾ ਘੁੰਮਣ ਫਿਰਨ ਗਏ ਸੀਗੇ ਤੇ ਸਟੇਡੀਅਮ 'ਚ ਗਏ ਸੀਗੇ ਤੇ ਆਏ ਸੀ ਘਰੇ ਮੁੜ ਕੇ, ਬਸ ਉਹੀ ਸਵਾਦ। ਤੇ ਰੀਲ ਪਾਈ ਹੈ ਮੈਂ ਇੰਸਟਾ ਤੇ, ਉਹ ਜਾ ਕੇ ਚੈੱਕ ਕਰਿਓ, ਬੋਡੀ ਮੰਗਦੀ ਮਾਲਕ ਵਾਲੀ। ਤੇ ਬਾਕੀ ਠੀਕ ਹੈ ਬਾਈ, ਮਿਲਦੇ ਹਾਂ ਕਿਸੇ ਨਿਊ ਵਲੌਗ 'ਚ। ਠੀਕ ਹੈ ਬਾਈ, ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ।